ਇਕੱਲੇ ਪੰਜਾਬ ਦੇ ਵਿੱਚ ਨਹੀਂ, ਸਾਡੇ ਕੋਲੇ ਪੰਜਾਬ ਤੋਂ ਬਾਹਰ ਵੀ ਬਹੁਤ ਵਧੀਆ ਵਧੀਆ ਪ੍ਰਾਪਰਟੀਆਂ ਪਈਆਂ ਨੇ। ਜੈਪੁਰ ਦੇ ਵਿੱਚ ਪੰਜਾਬ ਦੀ ਪ੍ਰਾਪਰਟੀ, ਮਕਲੋੜਗੰਜ ਧਰਮਸ਼ਾਲਾ ਦੇ ਬਿਲਕੁਲ ਨਾਲ ਪੰਜਾਬ ਦੇ ਪ੍ਰਾਪਰਟੀ ਉੱਥੇ ਪਈ ਹੈ। ਗੋਆ ਦੇ ਵਿੱਚ ਸਭ ਤੋਂ ਜਿਹੜੀ ਬੈਸਟ ਬੀਚ ਹੈ, ਉੱਥੇ 8.75 ਏਕੜ ਜ਼ਮੀਨ ਪਈ ਹੈ ਸਾਡੀ। 200 ਮੀਟਰ ਦਾ ਕੈਪ ਹੈ ਕਿ 200 ਮੀਟਰ ਸਮੁੰਦਰ ਤੋਂ ਪਿੱਛੇ ਤੱਕ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ। ਉਹ ਛੱਡ ਕੇ ਵੀ 7 ਏਕੜ ਬਚਦੀ ਹੈ। ਕਿਸੇ ਵੀ ਹੋਟਲ ਕੋਲੇ ਉਨੀ ਜਗ੍ਹਾ ਨਹੀਂ ਹੈਗੀ। ਉਹਦਾ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਔਰ ਇਹ ਐਵੇਂ ਹੀ ਮਤਲਬ ਛੱਡੀਆਂ ਪਈਆਂ ਸੀ ਜਗ੍ਹਾ, ਕੋਈ ਧਿਆਨ ਨਹੀਂ ਦਿੰਦਾ ਸੀ ਇਹਨਾਂ ਵੱਲ, ਕਿਉਂਕਿ ਸਰਕਾਰਾਂ ਕੋਲੇ ਜੇ ਆਪਦਾ ਇੰਨਾ ਸਾਡੇ ਕੋਲੇ ਹੈਰੀਟੇਜ ਪ੍ਰਾਪਰਟੀਆਂ ਪਈਆਂ, ਸਾਡੇ ਕੋਲੇ ਰੈਸਟ ਹਾਊਸ ਪਏ ਨੇ। ਪਹਿਲਾਂ ਤਾਂ ਵੇਚ ਹੀ ਦਿੰਦੇ ਸੀ ਰੈਸਟ ਹਾਊਸ, ਤਿੰਨ ਚਾਰ ਤਾਂ ਵੇਚ ਹੀ ਗਏ। ਅਮਲਤਾਸ ਵੇਚਤਾ, ਨਦਾਮਪੁਰ ਵਾਲਾ ਤੇ ਉਹ ਜਿਹੜਾ ਉੱਥੇ ਨੀਲੋਂ ਨਹਿਰ ਤੇ ਵੇਚ ਹੀ ਦਿੱਤਾ, ਆਪਦੇ ਯਾਰਾਂ ਦੋਸਤਾਂ ਨੂੰ ਵੇਚਤਾ। ਉਹਨਾਂ ਨੇ ਉੱਥੇ 5 ਸਟਾਰ ਹੋਟਲ ਬਣਾ ਲਏ, ਕਿਉਂਕਿ ਸਰਕਾਰ ਕਿਉਂ ਨਹੀਂ ਬਣਾ ਸਕਦੀ ਸੀ? ਸੋ ਇਹ ਸਰਕਾਰ ਦਾ ਜਿਹੜਾ ਮੋਟਿਵ ਇਹ ਹੈ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਚੀਜ਼ਾਂ ਖਰੀਦੀਆਂ ਨੇ, ਵੇਚੀਆਂ ਨਹੀਂ। ਅਸੀਂ ਜੀਵੀਕੇ ਦਾ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, 540 ਮੈਗਾਵਾਟ ਦਾ। ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕੋਲੇ ਇੰਨੀ ਪ੍ਰਾਪਰਟੀ ਪਈ ਹੈ, ਇੰਨਾ ਹੈਰੀਟੇਜ, ਇੰਨੀਆਂ ਸਾਡੇ ਕੋਲੇ ਵਿਰਾਸਤੀ ਚੀਜ਼ਾਂ ਪਈਆਂ ਨੇ, ਉਹਨਾਂ ਨੂੰ ਅਸੀਂ ਕਿਉਂ ਨਾ ਦਿਖਾਈਏ?